ਹਾਂਜੀ ਲੋਕੋ ਜੀ, ਸਤਿ ਸ੍ਰੀ ਅਕਾਲ। ਮੈਂ Aman Cyprus ਤੋਂ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ ਹਾਂ। ਮੇਰੇ ਕੋਲ Cyprus ਦਾ ਵਰਕ ਪਰਮਿਟ ਵੀਜ਼ਾ ਹੈਗਾ ਅਤੇ ਗੋਰੇ ਬੱਚੇ ਸਕੂਲ ਤੋਂ ਆਉਂਦੇ ਆ ਅਤੇ ਮੈਨੂੰ ਕਹਿੰਦੇ ਤੰਦੂਰੀ ਚਿਕਨ ਬਣਾ ਕੇ ਦੇ, ਬਟ ਮੈਨੂੰ ਤਾਂ ਪਤਾ ਨਹੀਂ ਸੀਗਾ। ਫਿਰ ਉਹ ਕਹਿ ਰਿਹਾ ਕਿ ਸਕੂਲ ਤੋਂ ਅਸੀਂ ਖਾਣਾ ਨਹੀਂ ਖਾਧਾ, because ਦੋਨੇ ਬ੍ਰਦਰ ਨੇ ਅਸੀਂ ਸਲਾਹ ਕੀਤੀ ਤੰਦੂਰੀ ਚਿਕਨ ਖਾਣਾ ਆ। ਮੈਂ ਉਹਨਾਂ ਨੂੰ ਪਹਿਲਾਂ ਤਾਂ ਪੁੱਛਿਆ, ਕਿੱਥੋਂ ਤੁਹਾਨੂੰ ਪਤਾ ਲੱਗਿਆ ਤੰਦੂਰੀ ਚਿਕਨ ਦਾ? ਉਹ ਕਹਿੰਦੇ ਅਸੀਂ ਟੈਬਲੇਟ ਦਾ YouTube ਤੋਂ ਵੀਡੀਓ ਦੇਖੀ ਹੈਗੀ ਆ ਕਿ ਤੰਦੂਰੀ ਚਿਕਨ ਬਹੁਤ ਸਪਾਈਸੀ ਹੁੰਦਾ ਹੈ ਅਤੇ ਇੰਡੀਆ ਦੇ ਵਿੱਚ ਕਾਫੀ ਫੇਮਸ ਵੀ ਹੈਗਾ ਆ, ਕਿ ਸਾਨੂੰ ਇਹ ਬਣਾ ਕੇ ਦੇ। ਚਲੋ ਠੀਕ ਹੈ, ਚਿਕਨ ਤਾਂ ਇਹਨਾਂ ਦੇ ਤੁਹਾਨੂੰ ਪਤਾ ਗੋਰਿਆਂ ਦੇ ਘਰਾਂ ਦੇ ਵਿੱਚ ਤਾਂ 24 ਘੰਟੇ ਪਏ ਰਹਿੰਦੇ ਆ, ਹੈ ਨਾ। ਚਲੋ ਫਿਰ ਮੈਂ ਚਿਕਨ ਕੱਢਿਆ ਫਰਿੱਜ ਤੋਂ ਅਤੇ ਫਿਰ ਮੈਂ ਉਹਨਾਂ ਨੂੰ ਦੱਸਿਆ, ਦੱਸੋ ਮੈਂ ਕੀ ਕੀ ਇਹਦੇ ਵਿੱਚ ਕਰਾਂ? ਫਿਰ ਉਹਨਾਂ ਨੇ ਮੈਨੂੰ ਆਹ ਸਾਰਾ ਇੰਗਰੀਡੀਐਂਟ ਵਗੈਰਾ ਦਿੱਤੇ ਆ ਕਿ ਆਹ ਚੀਜ਼ ਪਾਉਣੀ ਆ, ਆਹ ਚੀਜ਼ ਪਾਉਣੀ ਆ, ਅਤੇ ਟੈਬਲੇਟ ਤੋਂ YouTube 'ਤੇ ਵੀਡੀਓ ਦਿਖਾਉਂਦੇ ਰਹੇ ਮੈਨੂੰ ਕਿ ਇੱਦਾਂ ਕਰਨਾ ਹੈ, ਇੱਦਾਂ ਕਰਨਾ ਹੈ ਨਾ। ਅਤੇ ਫੁੱਲ ਸਪਾਈਸੀ ਸੀਗਾ, ਫੁੱਲ ਸਪਾਈਸੀ, ਓ ਮਾਈ ਗੋਡ। ਇੰਨਾ ਤਾਂ ਮੈਂ ਇੰਡੀਅਨ ਆ, ਮੈਨੂੰ ਇਹ ਸ਼ਰਮ ਆਉਂਦੀ ਹੈ ਕਿ ਮੈਂ ਸਪਾਈਸੀ ਇੰਨਾ ਖਾ ਸਕਦੀ ਜਿੰਨਾ ਗੋਰੇ ਬੱਚੇ ਸਪਾਈਸੀ ਖਾ ਰਹੇ ਆ ਅੱਜ ਦੇ ਟਾਈਮ ਦੇ ਵਿੱਚ। ਮੈਂ ਦੱਸ ਨਹੀਂ ਸਕਦੀ ਹੈਗੀ, ਗੋਰੇ ਬਹੁਤ ਸਪਾਈਸੀ। ਹੁਣ ਮੈਨੂੰ ਇਹਨਾਂ ਨੇ ਤੰਗ ਕਰਨਾ, ਜਾਂ ਸਕੂਲ ਤੋਂ ਆਇਆ ਕਰਨਾ ਨਾ, ਇਹਨਾਂ ਨੇ ਸਕੂਲੇ ਵੀ ਨਹੀਂ ਉੱਥੇ ਖਾਣਾ ਖਾਇਆ ਕਰਨਾ ਗਾ, ਖਾਇਆ ਕਰਨਾ। ਇਹਨਾਂ ਨੇ ਮੈਨੂੰ ਹੀ ਕਿਹਾ ਕਰਨਾ, ਅਮਨ ਧੀ ਆਹ ਖਾਣਾ ਬਣਾ ਕੇ ਦੇ, ਇੰਡੀਆ ਦਾ ਆਹ ਖਾਣਾ ਬਣਾ ਕੇ ਦੇ। ਬਹੁਤ ਕਲੈਵਰ ਹੋਈ ਜਾਂਦੇ ਬੱਚੇ ਦਿਨ ਪਰ ਦਿਨ ਵੀਡੀਓ ਦੇਖ ਦੇਖ ਕੇ। ਅਤੇ ਫਿਰ ਤੰਦੂਰੀ ਚਿਕਨ ਬਣ ਗਿਆ ਅਤੇ ਫਿਰ ਮੈਂ ਬੱਚਿਆਂ ਦੇ ਕੋਲ ਲੈ ਕੇ ਗਈ। ਸੋਰੀ, ਮੈਂ ਬੱਚਿਆਂ ਦੇ ਫੇਸ ਨਹੀਂ ਦਿਖਾ ਸਕਦੀ ਹੈਗੀ ਕਿਉਂਕਿ ਮੈਨੂੰ ਅਲਾਓ ਨਹੀਂ ਹੈਗੀ। ਫਿਰ ਮੈਂ ਅਤੇ ਬੱਚੇ ਕੋਲ ਲੈ ਕੇ ਗਈ ਚਿਕਨ, ਉਹ ਵਾਓ, ਉਹ ਇੰਨਾ ਖੁਸ਼ ਹੋਇਆ ਨਾ ਦੇਖ ਕੇ, ਫਟਾਫਟ ਉਹ ਆਪਣੇ ਛੋਟੇ ਬ੍ਰਦਰ ਨੂੰ ਸੱਦਣ ਚਲ ਗਿਆ ਕਿ ਚਿਕਨ ਰੈਡੀ ਹੋ ਗਿਆ। ਚਲੋ ਲੋਕੋ ਜੀ, ਇੱਦਾਂ ਦੀਆਂ ਗੱਲਾਂ ਬਾਤਾਂ ਆ, ਕੱਲ੍ਹ ਗੱਲ ਕਰਦੇ ਹਾਂ। Bye bye.